ਕਾਕੂ ਲਾ ਕੇ ਦੇਖ ਕੇ ਤੇਰੇ ਇੱਧਰ।
ਕਿੰਨਾ ਚਲਾ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਆ ਦੇਖੋ, ਮਾਈ ਵੀ ਸਕੂਲ ਤੋਂ ਆ ਗਈ ਆ।
ਨਹੀਂ, ਅੱਜ ਮੇਰੀ ਫਰੈਂਡ ਦੀ ਛੁੱਟੀ ਆ।
ਝੂਠ ਬੋਲਦੇ ਹੋ, ਸਕੂਲ ਤੋਂ ਆਈ ਆ ਹੈ। ਹੁਣ ਲੰਚ ਖਾਣ ਲਾ, ਰੋਟੀ ਖਾ ਰਹੀ ਆ, ਪਰੌਂਠੀ ਲਓ, ਰੋਟੀ ਦੇ ਰਹੀ ਹਾਂ ਮੈਂ, ਪਰੌਂਠੀ ਨਹੀਂ ਦੇ ਰਹੀ ਗੀ, ਕਿਉਂਕਿ ਤੁਹਾਨੂੰ ਪਤਾ ਖਾਂਸੀ ਆ। ਸਕੂਲ 'ਚ ਤਾਂ ਤੁਹਾਨੂੰ ਪਤਾ ਪਰੌਂਠੀ ਭੇਜਣੀ ਪੈ ਜਾਂਦੀ ਆ। ਆਹ ਦੇਖੋ, ਤੁਹਾਨੂੰ ਖੰਘ ਖੰਘ ਕੇ ਦਿਖਾਉਂਦੀ ਆ। ਹੁਣ ਮਾਈ ਨੇ ਕਿੱਥੇ ਜਾਣਾਗਾ?
ਬਾਜ਼ਾਰ।
ਮੁੱਲਾਂਪੁਰ ਸਾਈਡ 'ਚ ਆ ਰਹੀ ਆ ਹੁਣ ਮਾਹੀ। ਇਹਦੇ ਕੱਪੜੇ ਇੱਥੋਂ ਕਿਤੋਂ ਨਹੀਂ ਮਿਲ ਰਹੇ, ਤੁਹਾਨੂੰ ਪਤਾ ਹੀ ਹੈ। ਵੈਸੇ ਮੈਂ ਪਹਿਲਾਂ, ਜੇ ਤੁਸੀਂ ਮੇਰਾ ਪਹਿਲਾਂ ਵਾਲਾ ਵਲੌਗ ਦੇਖੇ ਹੋਣਗੇ, ਤੁਹਾਨੂੰ ਪਤਾ ਹੀ ਹੋਊਗਾ ਵੀ ਹੁਣ ਇਹ ਬਾਜ਼ਾਰ ਮੁੱਲਾਂਪੁਰ ਸਾਈਡ ਜਾ ਰਹੀ ਆ, ਕੱਪੜੇ ਦੇਖ ਕੇ ਆਊਗੀ ਆਪਣੇ ਪਾਪਾ ਨਾਲ, ਹਨਾ? ਪਾਪਾ ਨਾਲ ਜਾਣਾਗਾ ਹੈਂ? ਸਤਿ ਸ਼੍ਰੀ ਅਕਾਲ ਬੋਲ ਦੇ ਪੁੱਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤਾੜੀਆਂ। ਦੇਖੋ ਕਿੰਨੀ ਸ਼ੈਤਾਨ ਮਾਹੀ ਆ ਨਾ ਇਹ। ਕੱਪੜੇ ਕੁੱਪੜੇ ਵੀ ਦੇਖ ਲਓ ਕਿਵੇਂ ਖਿਲਾਰ ਕੇ ਸਿੱਟੇ ਪਏ ਨੇ। ਹਾਂ ਲੈ, ਕੱਪੜੇ ਕੱਢੇ ਸੀ, ਖਿਲਾਰਤੇ ਆ। ਫਿਰ ਆ ਕੇ ਹੋਮਵਰਕ ਵਗੈਰਾ ਕਰੂਗੀ, ਹਨਾ ਕਾਕੂ?
ਆਲੋ, ਖਾ ਲੋ ਰੋਟੀ।
ਉਹਨਾਂ ਨੂੰ ਉੱਥੇ ਜਾ ਕੇ ਰੋਟੀ ਦੇਈ ਨਾ, ਕੈਮਰੇ 'ਚ ਰੋਟੀ ਕਿਵੇਂ ਖਾਣਗੇ ਉਹ ਤੇਰੇ? ਹੋਰ ਕੁਛ ਗੱਲਬਾਤ ਮਾਹੀ?
ਆਲੋ, ਛੋਟੀ ਜਿਹੀ ਰੋਟੀ ਖਾ ਲੋ।
ਐਡੀ ਕੁ ਰੋਟੀ ਨਾਲ ਤਾਂ ਢਿੱਡ ਭਰ ਜਾਣਾ।
ਆਲੂ ਪਿਆਜ਼ ਖਾ ਲੋ।
ਪਿਆਜ਼ ਕਿੱਥੇ ਹੈ?
ਆ ਦੇ, ਆ ਪਿਆਜ਼ ਜੋ, ਇਹਨੂੰ ਬੰਦ ਕਰ ਦੋ।
ਨਹੀਂ।
ਆਯੋ।
ਅੱਛਾ, ਹੋਰ ਅੱਜ ਕੀ ਕੀ ਲਿਆਉਣਾ ਮਾਹੀ ਨੇ?
ਬਹੁਤ ਸਾਰੇ ਚੀਜ਼ਾਂ।
ਬਹੁਤ ਸਾਰੀਆਂ ਚੀਜ਼ਾਂ ਦਾ ਨਾਂ ਕੀ ਆ?
ਕੁਰਕੁਰੇ।
ਕੁਰਕੁਰੇ ਤੈਨੂੰ ਟੀਕਾ ਨਾਲ ਹੀ ਲਵਾ ਕੇ ਲਿਆਉਣਾ ਅੱਜ ਡਾਕਟਰ ਤੋਂ, ਹਨਾ?
ਕਿਆ?
ਕੁਰਕੁਰੇ ਛੱਡਦੀ ਨੀ ਗੀ, ਕੱਲ ਪੌਪਕੌਰਨ ਖਾਧੇ ਆ, ਹਨਾ?
ਨਹੀਂ।
ਹੈਂ?
ਉੱਲੂ ਬਣਾਉਂਦੇ ਹੋ।
ਉੱਲੂ ਕਿੱਥੇ ਬਣਾਉਣਾ ਗਾ, ਸੱਚੀ ਖਾਧੇ ਆ?
ਉੱਲੂ ਬਣਾਉਂਦੇ ਹੋ।
ਝੂਠਿਆ। ਉੱਲੂ ਨਹੀਂ, ਖਾ ਕੇ ਵੀ ਉੱਲੂ। ਖਾ ਲੋ ਕਾਕੂ ਛੇਤੀ ਤੇ ਪਰੌਂਠੀ, ਫਿਰ ਮੈਂ ਤੁਹਾਨੂੰ ਰੈਡੀ ਕਰਦਾ ਇਹਨੂੰ, ਹਨਾ ਫਰੈਂਡਸ? ਪਹਿਲਾਂ ਇਹਨੂੰ ਮੈਂ ਰੈਡੀ ਰੂਡੀ ਕਰਦਾ, ਖਾ ਲੈਂਦੇ ਇਹਨੂੰ ਤੋਂ ਰੋਟੀ, ਫਿਰ ਮੈਂ ਰੈਡੀ ਹੋ ਗਈ ਇਹ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਆਇਆ ਫਲੈਟ ਰੋਟੀ ਖਾ ਲੋ।
ਲੋ ਫਰੈਂਡਸ, ਮਾਹੀ ਹੋ ਗਈ ਆ ਰੈਡੀ। ਚਲੋ ਮਾਹੂ, ਪਾਪਾ ਤਾਂ ਉੱਧਰ ਆ। ਚਲੋ ਜਾ ਰਹੀ ਆ।
ਲਓ ਫਰੈਂਡਸ, ਮਾਹੀ ਹੁਣੀ ਗਏ ਆ, ਜਦੋਂ ਆ ਗਏ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਗਏ ਉਹ ਸੂਟ ਫਰੈਂਡ, ਦੇਖਦੇ ਹਾਂ ਕੀ ਕਹਿੰਦੇ ਆ। ਚਲੋ ਫਿਰ ਮੈਂ ਮਿਲਦੀ ਹਾਂ ਜੀ ਜਦੋਂ ਮਾਹੀ ਆ ਗਈ।
ਹਾਂਜੀ ਫਰੈਂਡਸ, ਮਾਹੀ ਹੁਣੀ ਆ ਗਏ ਸੀਗੇ, ਸੂਟ ਲਿਆਏ ਆ। ਹਾਲਤ ਕਿਹੋ ਜਿਹੀ ਕਰ ਲਈ ਮਾਹੀ? ਮਾਹੀ, ਹਾਲਤ ਕਿਹੋ ਜਿਹੀ ਕਰ ਲਈ ਆ?
ਆ ਦੇਖੋ ਫਰੈਂਡਸ, ਮੇਰਾ ਸੂਟ।
ਹਾਂ, ਸੂਟ ਦਿਖਾ ਰਹੀ ਹੈ ਤੁਹਾਨੂੰ। ਮਸਾਂ ਹੀ ਮਿਲਿਆ, ਇਹਦੇ ਪਾਪਾ ਕਹਿੰਦੇ ਮਿਲ ਹੀ ਨਹੀਂ ਰਿਹਾ ਸੀਗਾ, ਆਹੀ ਕਲਰ ਮਿਲਿਆਗਾ। ਫਿਰ ਵੀ ਗ੍ਰੀਨ ਹੀ ਚਾਹੀਦਾ ਸੀਗਾ। ਮੈਂ ਕਿਹਾ ਠੀਕ ਹੈ, ਚੱਲ ਤੂੰ ਲਾਈਟ ਗ੍ਰੀਨ ਜਿਹਾ ਹੈਗਾ ਥੋੜਾ ਜਿਹਾ। ਲੈ ਖੜਾ ਹੋਈ ਕਾਕੂ, ਲਾ ਕੇ ਦੇਖੀਏ ਤੇਰੇ।
ਠੀਕ।
ਇੱਧਰ।
ਕਿੰਨਾ ਅੱਛਾ ਨਾ। ਕੱਲ੍ਹ ਮੈਂ ਪਾ ਕੇ ਦਿਖਾਉਂਦੀ
ਉਰੇ ਆ, ਉਰੇ ਦਿਖਾ ਪੁੱਤ, ਇੱਧਰ ਦਿਖਾਈ।
ਹੋਇਆ ਤੁਸੀਂ।
ਦੇਖੋ ਜੀ ਫਰੈਂਡਸ, ਸੋਹਣਾ ਲੱਗਦਾ ਗਾ। ਹਾਂਜੀ ਫਰੈਂਡਸ, ਵਧੀਆ ਲੱਗਦਾ ਮਾਹੀ ਦਾ ਸੂਟ। ਇੱਕ ਤਾਂ ਨਾ ਜਦੋਂ ਇੱਕਦਮ ਹੀ ਹੋ ਜਾਂਦਾ ਗਾ, ਮਸਾਂ ਹੀ ਮਿਲੇਗਾ ਮੁੱਲਾਂਪੁਰ ਸਾਈਡ ਤੋਂ। ਪਜਾਮੇ ਦੀ ਹਲਕੀ ਜਿਹੀ ਮਤਲਬ ਕਿ ਵੱਡੀ ਆ, ਕਮੀਜ਼ ਠੀਕ ਹੈ। ਤੇ ਹੁਣ ਸੂਟ ਇੱਕ ਆਂਟੀ ਤੋਂ ਜੀਹਤੋਂ ਅਸੀਂ ਮਤਲਬ ਲੈਂਦੇ ਹੁੰਦੇ ਆ ਨਾ, ਉਹਨੇ ਪਹਿਲਾਂ ਕਹਿ ਤਾ ਕਿ ਵੀ 1 ਜਾਂ 2 ਤਰੀਕ ਤੱਕ ਉਹ ਕਹਿੰਦੀ ਮੈਂ ਲਿਆ ਦੂੰਗੀ। ਤੇ ਇਕੱਠੇ ਹੁਣ ਮੌਸਮ ਚੇਂਜ ਹੋ ਰਿਹਾ, ਇੱਕ ਤੇ ਛੋਟੇ ਹੋ ਗਏ ਹੁਣ ਕੱਪੜੇ, ਵੀ ਅਸੀਂ ਇਕੱਠੇ ਹੀ ਲਵਾਂਗੇ, ਹਨਾ ਕਾਕੂ? ਇਕੱਠੇ ਹੀ ਲਵਾਂਗੇ ਫਿਰ ਅਸੀਂ, ਫਿਰ ਹਨਾ ਤੁਹਾਨੂੰ ਪਤਾ ਬਾਰ-ਬਾਰ ਨਾਲੋਂ ਤਾਂ ਇੱਕ ਵਾਰੀ ਚੰਗਾ ਗਾ। ਹੁਣ ਤੁਹਾਨੂੰ ਪਤਾ ਮੌਸਮ ਚੇਂਜ ਹੁੰਦੇ ਆ।
ਕੱਲ੍ਹ ਨੂੰ ਆਣਾ।
ਨਹੀਂ, ਕੱਲ੍ਹ ਨੂੰ ਨੀ ਪੁੱਤ, ਹਾਲੇ ਨਾ ਫਿਰ ਇਹਦੇ ਨੀਚੇ ਦੇ ਤੁਹਾਨੂੰ ਪਤਾ ਗਾ ਕੋਟਨ ਦੇ ਕੱਪੜੇ ਪਾਇਆ ਕਰਨੇ ਆ।
ਮੰਮਾ, ਮੰਮਾ, ਕੱਲ੍ਹ ਨੂੰ ਕੀ ਆ?
ਕੱਲ੍ਹ ਨੂੰ ਕੁਛ ਨੀ, ਤੁਹਾਡੇ ਸਕੂਲੇ ਗ੍ਰੀਨ ਡੇ ਮਨਾਉਣਾ ਗਾ। ਤੇ ਹਨਾ ਤੁਹਾਨੂੰ ਪਤਾ
ਕੱਲ੍ਹ ਨੂੰ ਗ੍ਰੀਨ ਡੇ ਬਣਾਉਣਾ।
ਹੂੰ ਹੂੰ
ਕੱਲ੍ਹ ਗ੍ਰੀਨ ਡੇ ਬਣਾਉਣਾ ਪਲਾਨ।
ਤੇ ਹਨਾ ਬਸ ਤੁਹਾਨੂੰ ਪਤਾ ਥੱਲੇ ਦੀ ਕੋਟਨ ਦੇ ਪਾਉਣੇ ਪੈਂਦੇ ਆ, ਨਹੀਂ ਤਾਂ ਛੋਟੇ ਬੱਚੇ ਦੇ ਤੁਹਾਨੂੰ ਪਤਾ ਸਕਿਨ ਨਾ ਨਾਜ਼ੁਕ ਹੁੰਦੀ ਆ, ਵੀ ਸਕਿਨ ਮਤਲਬ ਕਿ ਜਿਹੜੇ ਆਪਾਂ ਗਰਮ ਕੱਪੜੇ ਪਾਉਂਦੇ ਆ, ਉਹਨਾਂ ਛਿੱਲੀ ਜਾਂਦੀ ਆ। ਇਸ ਲਈ ਥੱਲੇ ਦੀ ਕੋਟਨ ਪਵਾਉਣੇ ਹੀ ਪੈਂਦੇ ਆ, ਕੋਟਨ ਦੇ ਕੱਪੜੇ, ਕਿਉਂਕਿ ਮਾਹੀ ਜਦ ਛੋਟੀ ਸੀ ਨਾ, ਜਦੋਂ ਹੋਈ ਸੀ, ਅਸੀਂ ਡਾਇਰੈਕਟ ਇਨਰ ਪਵਾਉਣ ਲੱਗ ਗਏ ਸੀਗੇ ਹਨਾ, ਬਲੈਂਡ, ਕੱਚੀ ਬਲੈਂਡ ਪਵਾ ਕੇ, ਤੇ ਫਿਰ ਇਹਦੀ ਸਕਿਨ ਉੱਠ ਖੜੀ ਸੀਗੀ। ਫਿਰ ਸਾਨੂੰ ਉਦੋਂ ਤੋਂ ਹੀ ਪਤਾ ਹਨਾ, ਡਾਕਟਰ ਨੇ ਦੱਸਿਆ ਵੀ ਹਨਾ ਬੱਚੇ ਦੀ ਸਕਿਨ ਨਾਜ਼ੁਕ ਹੁੰਦੀ ਆ, ਵੀ ਪਹਿਲਾਂ ਥੱਲੇ ਕੋਟਨ ਦਾ ਪਵਾਇਆ ਕਰੋ। ਕੋਟਨ ਦਾ ਪਵਾਉਣ ਲੱਗੇ।
ਮੰਮਾ, ਫੇਰ ਡਾਕਟਰ ਨੇ ਸੂਈ ਲਾਤੀ?
ਨਹੀਂ, ਸੂਈ ਨਹੀਂ, ਫਿਰ ਦਵਾਈ ਦਿੱਤੀ ਸੀ, ਛੋਟਾ ਸੀ ਤੂੰ। ਤੇ ਹਨਾ ਫਿਰ ਇਹਦੇ ਸਕਿਨ ਹਨਾ ਮਤਲਬ ਕਿ ਕਾਫੀ ਖਰਾਬ ਹੋਣ ਲੱਗ ਗਈ ਸੀਗੀ, ਮਤਲਬ ਕਿ ਬਹੁਤ, ਤੁਹਾਨੂੰ ਪਤਾ ਇੱਕ ਹੈ ਵੀ ਜਵਾਕ ਛੋਟਾ ਜਿਹਾ ਸੀਗਾ, ਤੇ ਮਤਲਬ ਕਿ 10 ਕੁ ਦਿਨਾਂ ਦੀ ਹੋਊਗੀ ਹਨਾ, ਬਾਹਲਾ ਹੀ ਉਹ ਹੁੰਦਾ ਹੁੰਦਾ ਸੀ ਤੇ ਦਵਾਈ ਲਗਾਉਣੀ ਨੇ, ਰੋਣਾ।
ਮੰਮਾ, ਮੈਂ ਵੱਡਾ ਹੋ ਗਿਆ। ਮੰਮਾ।
ਸਾਨੂੰ ਕੋਈ ਦੱਸਣ ਵਾਲਾ ਹੈ ਨਹੀਂ ਸੀਗਾ, ਤੁਹਾਨੂੰ ਪਤਾ ਹੋਣਾ ਘਰੋਂ ਤੇ ਕੋਈ ਦੱਸਣ ਵਾਲਾ ਹੋਵੇ। ਫਿਰ ਡਾਕਟਰ ਨੇ ਦੱਸਿਆ ਵੀ ਦਵਾਈ ਦਵੂਈ ਲਾਉਂਦੀ, ਫਿਰ ਜਾ ਕੇ ਸੈੱਟ ਹੋਈ। ਫਿਰ ਸਾਨੂੰ ਉਸ ਦਿਨ ਤੋਂ ਕਹਿੰਦੇ ਨੀ ਹੁੰਦੇ, ਫਿਰ ਬੰਦੇ ਨੂੰ ਜਦ ਨਿਊ ਨਿਊ ਪੇਰੈਂਟਸ ਬਣਦੇ ਆ, ਨੌਲੇਜ ਮਿਲ ਜਾਂਦੀ ਆ।
ਮੰਮਾ, ਫਿਰ ਮੈਂ
ਹੁਣ ਇਹ ਹੈ ਨਾ ਥੋੜੀ ਜਿਹੀ ਅਜੀਬ ਜਿਹੀ ਹੋਈ ਆ, ਸਕੂਲ ਤੋਂ ਆ ਕੇ ਡਾਇਰੈਕਟ ਰੈਡੀ ਹੋ ਕੇ ਉੱਧਰ ਚਲੇ ਗਈ ਸੀਗੀ ਕੱਪੜੇ ਲੈਣ।
ਮੰਮਾ ਫਿਰ ਮੰਮਾ, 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 ਹੁਣ ਮੈਂ ਵੱਡਾ ਹੋ ਗਿਆ ਤਾਂ।
ਕਹਿੰਦੀ ਮੰਮਾ ਮੈਨੂੰ ਹੁਣ ਨੀਂਦ ਨਹੀਂ ਆਉਂਦੀ ਆ। ਮੈਂ ਕਿਹਾ ਚੱਲ ਹੁਣ ਮੈਂ ਇਹਨੂੰ ਸਵਾ ਦਿੰਦੀ ਆ। ਹਾਂ, ਹੁਣ ਤੂੰ ਵੱਡਾ ਹੋ ਗਿਆ। ਬਸ ਜੀ ਫਰੈਂਡਸ, ਮੈਂ ਇਸ ਬਲੌਗ ਦਾ ਇੱਥੇ ਹੀ ਐਂਡ ਕਰਦੀ ਆ। ਜੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਵਧੀਆ ਵਧੀਆ ਕਮੈਂਟ ਜ਼ਰੂਰ ਕਰ ਦਿਓ।
ਲਾਈਕ ਸਬਸਕ੍ਰਾਈਬ ਕਰ ਦਿਓ।
ਤੇ ਧੰਨਵਾਦ ਜੀ, ਅੱਜ ਦੇ ਲਈ ਇੰਨਾ ਹੀ। ਅੱਜ ਦਾ ਇਹਨੂੰ ਇੱਕ ਤਾਂ ਨਾ ਇਹਨੂੰ ਜ਼ੁਕਾਮ ਜਿਹਾ ਥੋੜਾ ਜਿਹਾ, ਖਾਂਸੀ ਜੀ ਬਹੁਤ ਉਹ ਹੋਇਆ ਹੋਇਆ ਗਾ ਇਹਨੂੰ।
ਅੱਡਾ।
ਤੇ ਹੁਣ ਮੈਂ ਇਹਨੂੰ ਸਵਾ ਦਿੰਦੀ ਆ, ਬਾਹਲੀ ਜਿੱਦ ਕਰੀ ਜਾਂਦੀ, ਮੰਮਾ ਮੈਨੂੰ ਥਕਾਨ ਹੋ ਗਈ, ਮੈਨੂੰ ਨੀਂਦ ਨਹੀਂ ਆ ਰਹੀ। ਮੈਂ ਕਿਹਾ ਚੱਲ ਇਹਨੂੰ ਮੈਂ ਸਵਾ ਦਿੰਦੀ ਆ। ਚਲੋ ਜੀ, ਧੰਨਵਾਦ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਪਲੀਜ਼।
ਮੈਂ ਇਹਨੂੰ ਚੱਕੋ।
ਧੰਨਵਾਦ ਜੀ।